ਕਿਸੇ ਨੇ ਸੱਚ ਕਿਹਾ ਹੈ ਕਿ ਵਿਦੇਸ਼ ਦੀ ਧਰਤੀ ਤੇ ਸਭ ਤੋਂ ਮਹਿੰਗਾ ਗੁਲਾਮ ਉਹ ਬਜ਼ੁਰਗ ਹੁੰਦਾ ਹੈ ਜਿਸ ਦੇ ਕੋਲ ਵਾਪਸ ਜਾਣ ਲਈ ਨਾ ਕੋਈ ਕਾਰੋਬਾਰ ਬਚਦਾ ਹੈ ਤੇ ਨਾ ਹੀ ਜ਼ਮੀਨ। ਦਰਸ਼ਨ ਸਿੰਘ, ਜਿਸ ਦੀ ਉਮਰ ਪੈਂਹਠ ਸਾਲ, ਅਤੇ ਉਹਨਾਂ ਦੀ ਘਰਵਾਲੀ ਹਰਬੰਸ ਕੌਰ ਨੂੰ ਕੀ ਪਤਾ ਸੀ ਕਿ ਜਿਸ ਕੈਨੇਡਾ ਦੀ ਠੰਡੀ ਛਾਂ ਹੇਠ ਉਹ ਆਪਣੀ ਜ਼ਿੰਦਗੀ ਦੇ ਆਖਰੀ ਸੁੱਖ ਭਾਲਣ ਆਏ ਸਨ, ਉਹੀ ਛਾਂ ਇੱਕ ਦਿਨ ਉਹਨਾਂ ਲਈ ਜੇਲ੍ਹ ਦੀ ਕੰਧ ਬਣ ਜਾਵੇਗੀ। ਇਹ ਕਹਾਣੀ ਹਰ ਉਸ ਮਾਂ-ਪਿਓ ਲਈ ਹੈ ਜਿਨ੍ਹਾਂ ਦੇ ਧੀ-ਪੁੱਤ ਕੈਨੇਡਾ ਰਹਿੰਦੇ ਹਨ। ਇਸ ਬਜ਼ੁਰਗ ਜੋੜੇ ਨਾਲ ਉੱਥੇ ਜਾ ਕੇ ਜੋ ਹੋਇਆ, ਉਹ ਸੁਣ ਕੇ ਤੁਹਾਡਾ ਵੀ ਦਿਲ ਰੋ ਪਵੇਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਕੱਲ੍ਹ ਤੁਹਾਡੇ ਮਾਂ-ਪਿਓ ਨਾਲ ਅਜਿਹਾ ਕੁਝ ਨਾ ਹੋਵੇ।
ਉਹਨਾਂ ਨੇ ਆਪਣੀ ਛੋਟੀ-ਮੋਟੀ ਪੈਨਸ਼ਨ ਅਤੇ ਪੰਜਾਬ ਵਿੱਚ ਬਚੀ ਆਖਰੀ ਜ਼ਮੀਨ ਵੇਚ ਕੇ ਵੀਜ਼ੇ ਦਾ ਖਰਚਾ ਕੀਤਾ ਸੀ। ਉਹਨਾਂ ਦੇ ਇਕਲੌਤੇ ਪੁੱਤਰ ਪਰਮ ਨੇ ਫੋਨ ਕਰਕੇ ਬੁਲਾਇਆ ਸੀ। "ਬਾਪੂ ਜੀ, ਮੰਮੀ ਜੀ, ਇੱਥੇ ਆ ਜਾਓ। ਸਿਮਰਨ ਦੇ ਬੱਚਾ ਹੋਣ ਵਾਲਾ ਹੈ, ਤੁਹਾਡੇ ਤੋਂ ਬਿਨਾਂ ਕੌਣ ਸੰਭਾਲੂਗਾ? ਮੇਰੇ ਵੀ ਫਰਜ਼ ਬਣਦੇ ਨੇ।" ਇਹ ਸ਼ਬਦ ਸੁਣ ਕੇ ਦਰਸ਼ਨ ਸਿੰਘ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ ਸੀ। ਉਹਨਾਂ ਨੂੰ ਲੱਗਾ ਸੀ ਕਿ ਹੁਣ ਉਹਨਾਂ ਦੀ ਸਾਰੀ ਤਪੱਸਿਆ ਦਾ ਫਲ ਮਿਲ ਗਿਆ ਹੈ। ਵੈਨਕੂਵਰ ਏਅਰਪੋਰਟ ਤੇ ਪਰਮ ਤੇ ਸਿਮਰਨ ਦਾ ਸਵਾਗਤ ਤਾਂ ਖੁਸ਼ੀ ਵਾਲਾ ਸੀ, ਪਰ ਜਦੋਂ ਉਹ ਘਰ ਪਹੁੰਚੇ ਤਾਂ ਮਾਹੌਲ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ। ਹਰਬੰਸ ਕੌਰ ਨੇ ਪਹਿਲੇ ਹਫ਼ਤੇ ਤਾਂ ਇਹ ਸੋਚ ਕੇ ਟਾਲ ਦਿੱਤਾ ਕਿ ਨੂੰਹ ਪ੍ਰੈਗਨੈਂਸੀ ਕਾਰਨ ਥੋੜ੍ਹੀ ਚਿੜਚਿੜੀ ਹੋਵੇਗੀ, ਪਰ ਹੌਲੀ-ਹੌਲੀ ਹਕੀਕਤ ਸਾਹਮਣੇ ਆਉਣ ਲੱਗੀ। ਉਹਨਾਂ ਨੂੰ ਘਰ ਦੇ ਇੱਕ ਕੋਨੇ ਵਾਲੇ ਛੋਟੇ ਕਮਰੇ ਵਿੱਚ ਰੱਖਿਆ ਗਿਆ, ਜਿੱਥੇ ਧੁੱਪ ਵੀ ਘੱਟ ਆਉਂਦੀ ਸੀ। ਪਰ ਅਸਲ ਝਟਕਾ ਉਦੋਂ ਲੱਗਾ ਜਦੋਂ ਹਰਬੰਸ ਕੌਰ ਨੇ ਖਾਣੇ ਲਈ ਰਸੋਈ ਵਿੱਚੋਂ ਥੋੜ੍ਹੀ ਹੋਰ ਆਲੂਆਂ ਦੀ ਸਬਜ਼ੀ ਕੱਢਣੀ ਚਾਹੀ, ਤਾਂ ਸਿਮਰਨ ਨੇ ਬੜੇ ਰੁੱਖੇ ਲਹਿਜੇ ਵਿੱਚ ਕਿਹਾ, "ਮੰਮੀ ਜੀ, ਅਸੀਂ ਇੱਥੇ ਖਾਣਾ ਗਿਣ ਕੇ ਬਣਾਉਂਦੇ ਹਾਂ। ਤੁਸੀਂ ਰੋਟੀ ਜ਼ਿਆਦਾ ਖਾਂਦੇ ਹੋ, ਇਸ ਨਾਲ ਸਾਡਾ ਬਜਟ ਹਿੱਲ ਜਾਂਦਾ ਹੈ।" ਦਰਸ਼ਨ ਸਿੰਘ ਨੂੰ ਲੱਗਾ ਜਿਵੇਂ ਕਿਸੇ ਨੇ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੋਵੇ। ਜਿਨ੍ਹਾਂ ਮਾਪਿਆਂ ਨੇ ਆਪਣੇ ਪੁੱਤ ਨੂੰ ਕਦੇ ਭੁੱਖਾ ਨਹੀਂ ਸੌਣ ਦਿੱਤਾ, ਅੱਜ ਵਿਦੇਸ਼ ਦੀ ਧਰਤੀ ਤੇ ਉਹਨਾਂ ਨੂੰ ਰੋਟੀ ਲਈ ਗਿਣਤੀ ਸੁਣਨੀ ਪੈ ਰਹੀ ਸੀ। ਚਾਰ ਮਹੀਨਿਆਂ ਵਿੱਚ ਹੀ ਉਹਨਾਂ ਦਾ ਸਾਰਾ ਮਾਣ ਮਿੱਟੀ ਹੋ ਗਿਆ ਸੀ। ਇੱਕ ਰਾਤ ਜਦੋਂ ਸਿਮਰਨ ਘਰ ਵਿੱਚ ਨਹੀਂ ਸੀ, ਤਾਂ ਦਰਸ਼ਨ ਸਿੰਘ ਨੇ ਹਿੰਮਤ ਕਰਕੇ ਪਰਮ ਨੂੰ ਕਿਹਾ, "ਪੁੱਤ, ਸਾਨੂੰ ਇਹ ਖਾਣੇ ਦੀ ਗੱਲ ਚੰਗੀ ਨਹੀਂ ਲੱਗੀ। ਤੂੰ ਸਾਡਾ ਇਕਲੌਤਾ ਪੁੱਤ ਹੈ, ਤੂੰ ਸਾਡੇ ਨਾਲ ਗੱਲ ਕਰ।" ਪਰਮ ਨੇ ਆਪਣਾ ਫੋਨ ਥੱਲੇ ਰੱਖਿਆ, ਗੁੱਸੇ ਨਾਲ ਪਿਤਾ ਵੱਲ ਦੇਖਿਆ ਅਤੇ ਜੋ ਕਿਹਾ, ਉਹ ਸ਼ਬਦ ਤੀਰ ਵਾਂਗ ਦਰਸ਼ਨ ਸਿੰਘ ਦੇ ਦਿਲ ਵਿੱਚ ਵੱਜੇ। ਪਰਮ ਨੇ ਸਾਫ਼ ਕਿਹਾ, "ਬਾਪੂ ਜੀ, ਮੈਂ ਤੁਹਾਡੀ ਹਰ ਜ਼ਰੂਰਤ ਪੂਰੀ ਨਹੀਂ ਕਰ ਸਕਦਾ।" ਪਰ ਉਸ ਤੋਂ ਬਾਅਦ ਉਸਨੇ ਇੱਕ ਅਜਿਹੀ ਗੱਲ ਕਹੀ ਜਿਸ ਨੇ ਦਰਸ਼ਨ ਸਿੰਘ ਨੂੰ ਸ਼ੱਕ ਪੈਦਾ ਕਰ ਦਿੱਤਾ ਕਿ ਸਿਮਰਨ ਦਾ ਬੱਚਾ ਸਾਂਭਣ ਦਾ ਕਾਰਨ ਸਿਰਫ ਇੱਕ ਬਹਾਨਾ ਸੀ। ਪਰਮ ਨੇ ਅਸਲ ਵਿੱਚ ਕੀ ਕਿਹਾ ਜਿਸ ਕਾਰਨ ਦਰਸ਼ਨ ਸਿੰਘ ਨੂੰ ਲੱਗਾ ਕਿ ਉਹਨਾਂ ਨੂੰ ਕਿਸੇ ਹੋਰ ਵੱਡੇ ਮਕਸਦ ਲਈ ਕੈਨੇਡਾ ਲਿਆਂਦਾ ਗਿਆ ਹੈ? ਪਰਮ ਨੇ ਗੁੱਸੇ ਵਿੱਚ ਦਰਸ਼ਨ ਸਿੰਘ ਨੂੰ ਕਿਹਾ, "ਬਾਪੂ ਜੀ, ਇੱਥੇ ਰਹਿਣ ਦਾ ਖਰਚਾ ਬਹੁਤ ਜ਼ਿਆਦਾ ਹੈ। ਮੈਂ ਤੁਹਾਡੇ ਦੋਵਾਂ ਦਾ ਖਰਚਾ ਕਿਵੇਂ ਚੁੱਕਾਂ? ਤੁਸੀਂ ਇੱਥੇ ਆ ਕੇ ਚਾਰ ਮਹੀਨੇ ਹੋ ਗਏ, ਤੁਸੀਂ ਕੰਮ ਕਿਉਂ ਨਹੀਂ ਲੱਭਦੇ?" ਇਹ ਸ਼ਬਦ ਸੁਣ ਕੇ ਦਰਸ਼ਨ ਸਿੰਘ ਹੱਕਾ ਬੱਕਾ ਰਹਿ ਗਿਆ। "ਕੰਮ? ਪੁੱਤ, ਅਸੀਂ ਵਿਜ਼ਿਟਰ ਵੀਜ਼ੇ ਤੇ ਹਾਂ, ਕੰਮ ਕਿੱਥੋਂ ਮਿਲਣਾ ਹੈ? ਤੇਰੀ ਸੇਵਾ ਲਈ ਆਏ ਹਾਂ।" ਪਰਮ ਨੇ ਆਪਣੀ ਨਜ਼ਰ ਫੋਨ ਤੇ ਕਰ ਲਈ ਅਤੇ ਚੁੱਪ ਹੋ ਗਿਆ।
ਦਰਸ਼ਨ ਸਿੰਘ ਸਮਝ ਗਿਆ ਕਿ ਸਿਮਰਨ ਨੇ ਪਰਮ ਦੇ ਦਿਮਾਗ ਵਿੱਚ ਇਹ ਗੱਲ ਬਿਠਾ ਦਿੱਤੀ ਹੈ ਕਿ ਉਹ ਦੋਵੇਂ ਇੱਥੇ ਬੋਝ ਹਨ ਅਤੇ ਉਹਨਾਂ ਨੂੰ ਆਪੇ ਕਮਾਈ ਕਰਨੀ ਚਾਹੀਦੀ ਹੈ। ਉਸ ਦਿਨ ਤੋਂ ਬਾਅਦ ਉਹਨਾਂ ਦਾ ਜੀਵਨ ਨਰਕ ਬਣ ਗਿਆ। ਸਿਮਰਨ ਨੇ ਬਿਨਾਂ ਝਿਜਕ ਉਹਨਾਂ ਨਾਲ ਨੌਕਰਾਂ ਤੋਂ ਭੈੜਾ ਸਲੂਕ ਕਰਨਾ ਸ਼ੁਰੂ ਕਰ ਦਿੱਤਾ। ਹਰਬੰਸ ਕੌਰ ਨੂੰ ਸਵੇਰੇ ਤੜਕੇ ਉੱਠ ਕੇ ਸਿਮਰਨ ਦਾ ਸਾਰਾ ਕੰਮ ਕਰਨਾ ਪੈਂਦਾ ਸੀ। ਘਰ ਦੀ ਸਫਾਈ, ਕੱਪੜੇ ਧੋਣੇ ਅਤੇ ਖਾਸ ਕਰਕੇ ਸਿਮਰਨ ਦੇ ਮਾਪਿਆਂ ਲਈ ਖਾਣਾ ਤਿਆਰ ਕਰਨਾ। ਜੇਕਰ ਕੋਈ ਕੰਮ ਵਿੱਚ ਥੋੜ੍ਹੀ ਵੀ ਗਲਤੀ ਹੋ ਜਾਂਦੀ ਤਾਂ ਸਿਮਰਨ ਬਜ਼ੁਰਗਾਂ ਲਈ ਭੱਦੀ ਸ਼ਬਦਾਵਲੀ ਵਰਤਦੀ, ਜੋ ਸ਼ਾਇਦ ਨੌਕਰਾਂ ਲਈ ਵੀ ਕੋਈ ਨਾ ਵਰਤਦਾ।
ਮੈਂ ਦੱਸ ਨਹੀਂ ਸਕਦਾ, ਭਾਈ ਦਰਸ਼ਨ ਸਿੰਘ ਨੇ ਬਾਅਦ ਵਿੱਚ ਦੱਸਿਆ, ਸਾਨੂੰ ਤਾਂ ਲੱਗਦਾ ਸੀ ਕਿ ਜਿਵੇਂ ਅਸੀਂ ਪੰਜਾਬ ਤੋਂ ਗੁਲਾਮ ਬਣ ਕੇ ਆਏ ਹਾਂ। ਸਾਨੂੰ ਖੁੱਲ੍ਹ ਕੇ ਸਾਹ ਲੈਣ ਦੀ ਵੀ ਇਜਾਜ਼ਤ ਨਹੀਂ ਸੀ। ਇਸ ਸਭ ਵਿੱਚ ਸਭ ਤੋਂ ਵੱਡਾ ਦਰਦ ਪਰਮ ਦੀ ਚੁੱਪੀ ਸੀ। ਪਰਮ ਸਭ ਕੁਝ ਆਪਣੀਆਂ ਅੱਖਾਂ ਸਾਹਮਣੇ ਹੁੰਦਾ ਦੇਖਦਾ ਸੀ। ਉਸ ਨੂੰ ਪਤਾ ਸੀ ਕਿ ਉਸ ਦੀ ਪਤਨੀ ਕੀ ਕਰ ਰਹੀ ਹੈ, ਪਰ ਉਹ ਇੱਕ ਸ਼ਬਦ ਵੀ ਨਹੀਂ ਬੋਲਦਾ ਸੀ। ਦਰਸ਼ਨ ਸਿੰਘ ਨੂੰ ਲੱਗਦਾ ਸੀ ਕਿ ਜੇ ਪਰਮ ਉਹਨਾਂ ਦਾ ਪੱਖ ਲਵੇ ਤਾਂ ਘਰ ਵਿੱਚ ਲੜਾਈ ਹੋਵੇਗੀ ਅਤੇ ਜੇ ਉਹ ਚੁੱਪ ਰਹੇ ਤਾਂ ਮਾਪਿਆਂ ਤੇ ਤਸ਼ੱਦਦ ਹੋਵੇਗਾ। ਪੁੱਤਰ ਨੇ ਚੁੱਪ ਰਹਿਣਾ ਚੁਣਿਆ ਅਤੇ ਇਸ ਚੁੱਪੀ ਨੇ ਮਾਪਿਆਂ ਨੂੰ ਅੰਦਰੋਂ ਖਾ ਲਿਆ। ਇੱਕ ਦਿਨ ਉਹਨਾਂ ਦੇ ਬੈਂਕ ਖਾਤੇ ਵਿੱਚ G S T refund ਦੇ ਕੁਝ ਪੈਸੇ ਆਏ। ਦਰਸ਼ਨ ਸਿੰਘ ਸੋਚ ਲਿਆ ਸੀ ਕਿ ਇਸ ਨਾਲ ਉਹ ਬਾਹਰੋਂ ਥੋੜਾ ਖਾਣ ਪੀਣ ਦਾ ਸਮਾਨ ਲੈ ਆਉਣਗੇ, ਕਿਉਂਕਿ ਘਰ ਦਾ ਰਾਸ਼ਨ ਬਹੁਤ ਘੱਟ ਸੀ। ਪਰ ਸਿਮਰਨ ਨੇ ਖਾਤਾ ਚੈੱਕ ਕੀਤਾ ਅਤੇ ਉਹ ਸਾਰੇ ਪੈਸੇ ਆਪਣੇ ਖਰਚੇ ਲਈ ਕੱਢ ਲਏ। "ਉਹਨਾਂ ਨੇ ਸਾਡਾ ਪੈਸਾ ਵੀ ਨਹੀਂ ਛੱਡਿਆ," ਦਰਸ਼ਨ ਸਿੰਘ ਨੇ ਰੋਂਦਿਆਂ ਕਿਹਾ। "ਮੈਂ ਸੋਚਿਆ ਸੀ ਕਿ ਮੈਂ ਆਪਣੇ ਪੁੱਤ ਦੇ ਨੇੜੇ ਹਾਂ, ਪਰ ਹੁਣ ਲੱਗਦਾ ਹੈ ਕਿ ਜੇਲ੍ਹ ਵਿੱਚ ਬੰਦ ਹਾਂ।" ਉਹਨਾਂ ਨੂੰ ਇਹ ਵੀ ਸ਼ੱਕ ਹੋਣ ਲੱਗਾ ਕਿ ਸ਼ਾਇਦ ਸਿਮਰਨ ਨੇ ਜਾਣ ਬੁੱਝ ਕੇ ਉਹਨਾਂ ਦੇ ਪਾਸਪੋਰਟ ਵੀ ਆਪਣੇ ਕੋਲ ਰੱਖ ਲਏ ਹਨ। ਇੱਕ ਦੁਪਹਿਰ ਜਦੋਂ ਦਰਸ਼ਨ ਸਿੰਘ ਬਾਥਰੂਮ ਵਿੱਚ ਸਨ ਤਾਂ ਹਰਬੰਸ ਕੌਰ ਨੇ ਸਿਮਰਨ ਨੂੰ ਉਸ ਦੇ ਇੱਕ ਦੋਸਤ ਨਾਲ ਫੋਨ ਤੇ ਗੱਲ ਕਰਦੇ ਸੁਣਿਆ। ਸਿਮਰਨ ਹੱਸ ਰਹੀ ਸੀ ਅਤੇ ਕਹਿ ਰਹੀ ਸੀ, "ਮੈਂ ਉਹਨਾਂ ਨੂੰ ਇਸ ਲਈ ਬੁਲਾਇਆ ਕਿਉਂਕਿ ਮੈਂ।" ਹਰਬੰਸ ਕੌਰ ਦਾ ਦਿਲ ਕੰਬ ਗਿਆ। ਉਹ ਹੋਰ ਸੁਣਨ ਲਈ ਦਰਵਾਜ਼ੇ ਦੇ ਨੇੜੇ ਗਈ। ਸਿਮਰਨ ਨੇ ਫੋਨ ਤੇ ਕੀ ਕਿਹਾ ਜਿਸ ਨੇ ਮਾਪਿਆਂ ਨੂੰ ਯਕੀਨ ਦਿਵਾ ਦਿੱਤਾ ਕਿ ਉਹਨਾਂ ਦੀ ਇੱਥੇ ਆਉਣ ਦੀ ਵਜ੍ਹਾ ਸਿਰਫ ਬੱਚਾ ਸੰਭਾਲਣਾ ਨਹੀਂ ਸੀ, ਸਗੋਂ ਇਸ ਤੋਂ ਵੀ ਵੱਡਾ ਕੋਈ ਮਕਸਦ ਸੀ? ਹਰਬੰਸ ਕੌਰ ਨੇ ਸਿਮਰਨ ਨੂੰ ਫੋਨ ਤੇ ਕਹਿੰਦੇ ਸੁਣਿਆ ਕਿ ਮੈਂ ਉਹਨਾਂ ਨੂੰ ਇਸ ਲਈ ਬੁਲਾਇਆ ਕਿਉਂਕਿ ਮੈਂ ਫ੍ਰੀ ਚਾਈਲਡ ਕੇਅਰ ਤੋਂ ਇਲਾਵਾ ਉਹਨਾਂ ਦੇ ਨਾਮ ਤੇ ਗਵਰਨਮੈਂਟ ਦੀਆਂ ਕੁਝ ਸਕੀਮਾਂ ਦਾ ਫਾਇਦਾ ਲੈਣਾ ਚਾਹੁੰਦੀ ਸੀ। ਬਜ਼ੁਰਗਾਂ ਦੇ ਨਾਮ ਤੇ ਸਾਨੂੰ ਕਾਫੀ ਟੈਕਸ ਬੈਨੀਫਿਟ ਮਿਲਦੇ ਨੇ। ਇਹ ਸੁਣ ਕੇ ਹਰਬੰਸ ਕੌਰ ਦੀ ਰੂਹ ਕੰਬ ਗਈ। ਉਹ ਸਮਝ ਗਈ ਕਿ ਉਹਨਾਂ ਨੂੰ ਇੱਥੇ ਸਿਰਫ ਸੇਵਾਦਾਰ ਨਹੀਂ, ਸਗੋਂ ਕੈਨੇਡੀਅਨ ਸਰਕਾਰ ਤੋਂ ਪੈਸੇ ਕਢਵਾਉਣ ਦਾ ਇੱਕ ਸਾਧਨ ਬਣਾਇਆ ਗਿਆ ਸੀ। ਇਸ ਦਾ ਮਤਲਬ ਸੀ ਕਿ ਉਹਨਾਂ ਦੇ ਪੁੱਤ ਪਰਮ ਨੂੰ ਵੀ ਇਸ ਸਭ ਦੀ ਪੂਰੀ ਜਾਣਕਾਰੀ ਸੀ। ਪਰਮ ਦਾ ਚੁੱਪ ਰਹਿਣਾ ਮਜਬੂਰੀ ਨਹੀਂ, ਬਲਕਿ ਭਾਈਵਾਲੀ ਸੀ। ਇਸ ਸੱਚਾਈ ਨੇ ਉਹਨਾਂ ਨੂੰ ਅੰਦਰੋਂ ਤੋੜ ਦਿੱਤਾ। ਦਰਸ਼ਨ ਸਿੰਘ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਹ ਸਾਰੀ ਰਾਤ ਸੌਂ ਨਹੀਂ ਸਕਿਆ। ਉਹ ਇੰਨਾ ਉਦਾਸ ਹੋ ਗਿਆ ਕਿ ਉਸ ਨੂੰ ਸੱਚਮੁੱਚ ਖੁਦਕੁਸ਼ੀ ਦਾ ਖਿਆਲ ਆਉਣ ਲੱਗਾ। ਜਦੋਂ ਉਹ ਬਹੁਤ ਜ਼ਿਆਦਾ ਤੰਗ ਹੋ ਗਿਆ ਤਾਂ ਉਹ ਲੁਕ ਛਿਪ ਕੇ ਘਰੋਂ ਨਿਕਲਦਾ ਅਤੇ ਨੇੜੇ ਦੇ ਇੱਕ ਪਾਰਕ ਵਿੱਚ ਚਲਾ ਜਾਂਦਾ। ਇਹ ਉਹ ਜਗ੍ਹਾ ਸੀ ਜਿੱਥੇ ਉਹ ਖੁੱਲ੍ਹ ਕੇ ਸਾਹ ਲੈ ਸਕਦਾ ਸੀ। ਉਸ ਪਾਰਕ ਵਿੱਚ ਉਸਨੇ ਕਈ ਹੋਰ ਹਮ-ਉਮਰ ਪੰਜਾਬੀ ਬਜ਼ੁਰਗਾਂ ਨੂੰ ਦੇਖਿਆ। ਪਹਿਲਾਂ ਤਾਂ ਉਹ ਚੁੱਪਚਾਪ ਬੈਂਚ ਤੇ ਬੈਠਾ ਰਿਹਾ, ਪਰ ਫਿਰ ਹੌਲੀ-ਹੌਲੀ ਉਸ ਦੀ ਗੱਲਬਾਤ ਸ਼ੁਰੂ ਹੋਈ। ਉਹਨਾਂ ਦੀਆਂ ਗੱਲਾਂ ਸੁਣ ਕੇ ਦਰਸ਼ਨ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ।
ਮੈਂ ਇਕੱਲਾ ਦੁਖੀ ਨਹੀਂ ਹਾਂ, ਉਹਨਾਂ ਨੇ ਬਾਅਦ ਵਿੱਚ ਦੱਸਿਆ। ਉੱਥੇ ਨੜਿੰਨਵੇਂ ਪ੍ਰਤੀਸ਼ਤ ਬਜ਼ੁਰਗ ਜਿਹੜੇ ਮੈਨੂੰ ਮਿਲੇ, ਸਾਰੇ ਦੁਖੀ ਸਨ। ਕੋਈ ਕਹਿੰਦਾ ਸੀ ਕਿ ਨੂੰਹ ਨੇ ਪੈਨਸ਼ਨ ਲੈ ਲਈ, ਕੋਈ ਕਹਿੰਦਾ ਸੀ ਕਿ ਪੁੱਤਰ ਕੰਮ ਤੇ ਲੈ ਜਾਂਦਾ ਹੈ ਤੇ ਕੰਮ ਕਰਵਾਉਂਦਾ ਹੈ। ਕੋਈ ਦੱਸਦਾ ਸੀ ਕਿ ਉਹਨਾਂ ਦੇ ਪਾਸਪੋਰਟ ਖੋਹ ਲਏ ਗਏ ਹਨ ਤਾਂ ਕਿ ਉਹ ਵਾਪਸ ਨਾ ਜਾ ਸਕਣ। ਉਹਨਾਂ ਦੀਆਂ ਗੱਲਾਂ ਸੁਣ ਕੇ ਦਰਸ਼ਨ ਸਿੰਘ ਨੂੰ ਲੱਗਾ ਕਿ ਜਿਵੇਂ ਇਹ ਕੋਈ ਨਿੱਜੀ ਦੁੱਖ ਨਹੀਂ, ਬਲਕਿ ਕੈਨੇਡਾ ਵਿੱਚ ਵਸੇ ਬਹੁਤੇ ਬਜ਼ੁਰਗਾਂ ਦੀ ਇੱਕ ਸਾਂਝੀ ਕਹਾਣੀ ਹੈ। ਇੱਕ ਬਜ਼ੁਰਗ ਨੇ ਰੋਂਦੇ ਹੋਏ ਦੱਸਿਆ ਕਿ ਉਹਨਾਂ ਨੂੰ ਕਈ ਵਾਰ ਸਿਰਫ ਦੋ ਸਮੇਂ ਦੀ ਰੋਟੀ ਹੀ ਮਿਲਦੀ ਹੈ, ਉਹ ਵੀ ਗਿਣ ਕੇ। ਕਈਆਂ ਨੇ ਦੱਸਿਆ ਕਿ ਉਹ ਪੰਜਾਬ ਵਾਪਸ ਜਾਣ ਲਈ ਤਰਸ ਰਹੇ ਹਨ, ਪਰ ਉਹਨਾਂ ਕੋਲ ਟਿਕਟਾਂ ਕਰਾਉਣ ਲਈ ਪੈਸੇ ਨਹੀਂ ਹਨ। ਦਰਸ਼ਨ ਸਿੰਘ ਨੇ ਦੇਖਿਆ ਕਿ ਉਹਨਾਂ ਬਜ਼ੁਰਗਾਂ ਦੇ ਹੱਥਾਂ ਵਿੱਚ ਪੰਜਾਬ ਤੋਂ ਲਿਆਂਦੀਆਂ ਗੋਲਡਨ ਰਿੰਗਾਂ ਵੀ ਨਹੀਂ ਸਨ। ਸ਼ਾਇਦ ਉਹ ਵੀ ਪੈਸਿਆਂ ਲਈ ਵੇਚ ਦਿੱਤੀਆਂ ਗਈਆਂ ਸਨ। ਦਰਸ਼ਨ ਸਿੰਘ ਨੇ ਸੋਚਿਆ, ਇਹ ਸਾਡੇ ਗੋਲਡਨ ਡੇਜ਼ ਸਨ, ਜਿਨ੍ਹਾਂ ਨੂੰ ਅਸੀਂ ਇੱਥੇ ਆ ਕੇ ਗੁਲਾਮੀ ਵਿੱਚ ਬਦਲ ਲਿਆ। ਉਹਨਾਂ ਨੇ ਉਸੇ ਪਾਰਕ ਵਿੱਚ ਬੈਠ ਕੇ ਇੱਕ ਫੈਸਲਾ ਕੀਤਾ। ਉਹਨਾਂ ਨੇ ਹਰਬੰਸ ਕੌਰ ਨੂੰ ਇਸ ਗੁਪਤ ਜਾਣਕਾਰੀ ਬਾਰੇ ਨਹੀਂ ਦੱਸਿਆ ਕਿ ਪਰਮ ਵੀ ਇਸ ਘੁਟਾਲੇ ਵਿੱਚ ਸ਼ਾਮਿਲ ਸੀ। ਉਹ ਜਾਣਦਾ ਸੀ ਕਿ ਇਸ ਸੱਚਾਈ ਨੇ ਉਸ ਦੀ ਪਤਨੀ ਨੂੰ ਪੂਰੀ ਤਰ੍ਹਾਂ ਤੋੜ ਦੇਣਾ ਸੀ। ਦਰਸ਼ਨ ਸਿੰਘ ਨੇ ਹੁਣ ਹਰ ਹਾਲਤ ਵਿੱਚ ਕੈਨੇਡਾ ਤੋਂ ਵਾਪਸ ਜਾਣ ਦਾ ਫੈਸਲਾ ਕਰ ਲਿਆ ਸੀ, ਪਰ ਟਿਕਟਾਂ ਕਰਾਉਣ ਲਈ ਪੈਸੇ ਨਹੀਂ ਸਨ। ਉਹਨਾਂ ਕੋਲ ਸਿਰਫ ਇੱਕ ਹੀ ਚੀਜ਼ ਬਚੀ ਸੀ ਜੋ ਹਾਲੇ ਤੱਕ ਕਿਸੇ ਦੀ ਨਜ਼ਰ ਵਿੱਚ ਨਹੀਂ ਆਈ ਸੀ। ਦਰਸ਼ਨ ਸਿੰਘ ਨੇ ਇੱਕ ਬਹੁਤ ਵੱਡਾ ਜੋਖਮ ਲਿਆ ਅਤੇ ਇਸ ਗੁਪਤ ਚੀਜ਼ ਨੂੰ ਇੱਕ ਭਰੋਸੇਮੰਦ ਅਣਜਾਣ ਵਿਅਕਤੀ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਸ ਅਣਜਾਣ ਵਿਅਕਤੀ ਨੇ ਉਹ ਚੀਜ਼ ਦੇਖੀ ਤਾਂ ਉਸਨੇ ਮਦਦ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਕਿਉਂ? ਅਤੇ ਦਰਸ਼ਨ ਸਿੰਘ ਹੁਣ ਟਿਕਟਾਂ ਲਈ ਕੀ ਕਰੇਗਾ? ਦਰਸ਼ਨ ਸਿੰਘ ਕੋਲ ਬਚੀ ਆਖਰੀ ਗੁਪਤ ਚੀਜ਼ ਕੋਈ ਪੈਸਾ ਨਹੀਂ ਸੀ, ਸਗੋਂ ਉਹਨਾਂ ਦੀ ਪੁਰਾਣੀ ਗ੍ਰੰਥ ਸਾਹਿਬ ਦੀ ਛੋਟੀ ਜਿਹੀ ਪੋਥੀ ਸੀ ਜੋ ਉਹਨਾਂ ਨੂੰ ਉਹਨਾਂ ਦੀ ਮਾਂ ਨੇ ਦਿੱਤੀ ਸੀ। ਇਸ ਵਿੱਚ ਸੋਨੇ ਦੀ ਤਾਰ ਨਾਲ ਕਢਾਈ ਕੀਤੀ ਹੋਈ ਸੀ। ਉਹਨਾਂ ਨੇ ਸੋਚਿਆ ਕਿ ਇਹ ਕਿਸੇ ਗੁਰਦੁਆਰਾ ਕਮੇਟੀ ਨੂੰ ਵੇਚ ਕੇ ਪੈਸੇ ਮਿਲ ਜਾਣਗੇ। ਪਰ ਜਦੋਂ ਇੱਕ ਜਾਣਕਾਰ ਨੇ ਉਸ ਪੋਥੀ ਦੀ ਕਹਾਣੀ ਸੁਣੀ ਤਾਂ ਉਸਨੇ ਕਿਹਾ, ਬਾਪੂ ਜੀ, ਮੈਂ ਇਹ ਨਹੀਂ ਵੇਚ ਸਕਦਾ। ਇਹ ਤੁਹਾਡੀ ਨਿੱਜੀ ਚੀਜ਼ ਹੈ, ਪਰ ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ। ਉਸ ਵਿਅਕਤੀ ਦੀ ਮਦਦ ਨਾਲ ਦਰਸ਼ਨ ਸਿੰਘ ਨੇ ਆਪਣੀ ਥੋੜ੍ਹੀ ਬਹੁਤ ਸੇਵਿੰਗਸ, ਜੋ ਪੰਜਾਬ ਵਿੱਚ ਬੈਂਕ ਖਾਤੇ ਵਿੱਚ ਪਈਆਂ ਸਨ, ਨੂੰ ਕੈਨੇਡਾ ਮੰਗਵਾਇਆ ਅਤੇ ਤੁਰੰਤ ਦੋ ਟਿਕਟਾਂ ਬੁੱਕ ਕਰਵਾ ਲਈਆਂ। ਉਹਨਾਂ ਨੇ ਵਾਪਸੀ ਦੀ ਤਰੀਕ ਦੋ ਦਿਨ ਬਾਅਦ ਦੀ ਰੱਖੀ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਉਹਨਾਂ ਨੇ ਘਰ ਵਿੱਚ ਆਖਰੀ ਇਮਤਿਹਾਨ ਲੈਣ ਦਾ ਫੈਸਲਾ ਕੀਤਾ। ਹਰਬੰਸ ਕੌਰ ਨੇ ਦੁਪਹਿਰ ਦੇ ਖਾਣੇ ਤੇ ਪਰਮ ਨੂੰ ਕਿਹਾ, ਪੁੱਤ, ਮੇਰੀਆਂ ਲੱਤਾਂ ਵਿੱਚ ਬਹੁਤ ਦਰਦ ਹੋ ਰਿਹਾ ਹੈ, ਡਾਕਟਰ ਨੂੰ ਦਿਖਾਉਣਾ ਹੈ, ਪਰ ਸਾਨੂੰ ਤਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ। ਪਰਮ ਨੇ ਆਪਣਾ ਫੋਨ ਦੇਖਿਆ ਅਤੇ ਰੁੱਖੇਪਣ ਨਾਲ ਜਵਾਬ ਦਿੱਤਾ, ਤੁਹਾਨੂੰ ਕੀ ਹੋਇਆ? ਤੁਸੀਂ ਬਹਾਨੇ ਨਾ ਬਣਾਓ, ਮੇਰੇ ਕੋਲ ਟਾਈਮ ਨਹੀਂ ਹੈ, ਸਿਮਰਨ ਦਾ ਵੀ ਖਿਆਲ ਰੱਖਣਾ ਹੈ। ਇਸ ਜਵਾਬ ਨੇ ਦਰਸ਼ਨ ਸਿੰਘ ਨੂੰ ਯਕੀਨ ਦਿਵਾ ਦਿੱਤਾ ਕਿ ਉਹਨਾਂ ਦਾ ਪੁੱਤ ਹੁਣ ਖੂਨ ਦਾ ਰਿਸ਼ਤਾ ਭੁੱਲ ਚੁੱਕਾ ਹੈ। ਉਹਨਾਂ ਦੀ ਮਜਬੂਰੀ ਪਰਮ ਲਈ ਇੱਕ ਬਹਾਨਾ ਸੀ। ਆਖਰੀ ਰਾਤ ਸਿਮਰਨ ਦੇ ਰਿਸ਼ਤੇਦਾਰ ਘਰ ਆਏ। ਸਿਮਰਨ ਨੇ ਉਹਨਾਂ ਲਈ ਮਹਿੰਗੀਆਂ ਸ਼ਰਾਬਾਂ, ਵਧੀਆ ਚਿਕਨ ਅਤੇ ਹੋਰ ਪਕਵਾਨ ਬਣਾਏ। ਦਰਸ਼ਨ ਸਿੰਘ ਅਤੇ ਹਰਬੰਸ ਕੌਰ ਆਪਣੇ ਕਮਰੇ ਵਿੱਚੋਂ ਇਹ ਸਭ ਦੇਖ ਰਹੇ ਸਨ। ਉਹਨਾਂ ਨੂੰ ਆਪਣੀ ਰਾਤ ਦੀ ਰੋਟੀ ਵੀ ਗਿਣ ਕੇ ਦਿੱਤੀ ਗਈ ਸੀ, ਜਦਕਿ ਬਾਹਰ ਮਹਿਮਾਨਾਂ ਲਈ ਫਜ਼ੂਲ ਖਰਚੀ ਹੋ ਰਹੀ ਸੀ।
ਹਰਬੰਸ ਕੌਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਚੁੱਪਚਾਪ ਇੱਕ ਕਾਗਜ਼ ਦਾ ਟੁਕੜਾ ਲਿਆ ਅਤੇ ਕੁਝ ਲਿਖ ਕੇ ਦਰਸ਼ਨ ਸਿੰਘ ਨੂੰ ਫੜਾ ਦਿੱਤਾ। "ਇਹ ਪਰਮ ਨੂੰ ਦੇ ਕੇ ਜਾਵਾਂਗੇ ਜਦੋਂ ਅਸੀਂ ਚਲੇ ਜਾਵਾਂਗੇ।" ਦਰਸ਼ਨ ਸਿੰਘ ਨੇ ਨਾ ਪੁੱਛਿਆ ਕਿ ਕੀ ਲਿਖਿਆ ਹੈ, ਬਸ ਆਪਣੇ ਕੋਲ ਰੱਖ ਲਿਆ। ਸਵੇਰੇ ਤੜਕੇ ਚਾਰ ਵਜੇ ਜਦੋਂ ਘਰ ਵਿੱਚ ਸਭ ਸੁੱਤੇ ਪਏ ਸਨ, ਤਾਂ ਦਰਸ਼ਨ ਸਿੰਘ ਅਤੇ ਹਰਬੰਸ ਕੌਰ ਨੇ ਆਪਣਾ ਬਹੁਤ ਘੱਟ ਸਮਾਨ ਚੁੱਕਿਆ। ਉਹ ਬਿਨਾਂ ਆਵਾਜ਼ ਕੀਤੇ ਘਰੋਂ ਬਾਹਰ ਨਿਕਲ ਗਏ। ਜਿਵੇਂ ਹੀ ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਅੱਗੇ ਵਧੇ, ਹਰਬੰਸ ਕੌਰ ਨੇ ਦਰਸ਼ਨ ਸਿੰਘ ਨੂੰ ਰੋਕਿਆ। ਉਸਨੇ ਜਲਦੀ ਨਾਲ ਆਪਣੇ ਹੱਥ ਵਿੱਚੋਂ ਉਹ ਲਿਖਿਆ ਹੋਇਆ ਕਾਗਜ਼ ਕੱਢ ਕੇ ਉਸ ਕਮਰੇ ਦੇ ਦਰਵਾਜ਼ੇ ਤੇ ਟੇਪ ਨਾਲ ਚਿਪਕਾ ਦਿੱਤਾ ਜਿੱਥੇ ਪਰਮ ਅਤੇ ਸਿਮਰਨ ਸੁੱਤੇ ਪਏ ਸਨ। ਟੈਕਸੀ ਫੜ ਕੇ ਉਹ ਏਅਰਪੋਰਟ ਲਈ ਨਿਕਲ ਗਏ। ਪਿੱਛੇ ਸਵੇਰ ਹੁੰਦਿਆਂ ਹੀ ਸਿਮਰਨ ਉੱਠੀ। ਉਹ ਦਰਵਾਜ਼ੇ ਤੇ ਲੱਗਾ ਕਾਗਜ਼ ਦੇਖ ਕੇ ਹੈਰਾਨ ਰਹਿ ਗਈ। ਉਸਨੇ ਪਰਮ ਨੂੰ ਜਗਾਇਆ ਅਤੇ ਗੁੱਸੇ ਵਿੱਚ ਕਾਗਜ਼ ਪੜਾਉਂਦੇ ਹੋਏ ਕਿਹਾ, "ਇਹ ਕੀ ਹੈ? ਇਹ ਬੁੱਢੇ ਲੋਕ ਕੀ ਕਰ ਗਏ?" ਸਿਮਰਨ ਨੇ ਗੁੱਸੇ ਵਿੱਚ ਪਹਿਲੀ ਲਾਈਨ ਪੜ੍ਹੀ, "ਅਸੀਂ ਜਾ ਰਹੇ ਹਾਂ, ਪਰ ਅਸੀਂ ਤੁਹਾਡੇ ਲਈ ਉਹ ਚੀਜ਼ ਛੱਡ ਗਏ ਹਾਂ ਜਿਸ ਲਈ ਤੁਸੀਂ ਸਾਨੂੰ ਬੁਲਾਇਆ ਸੀ।" ਇਹ ਕੀ ਸੀ ਜਿਸ ਦੀ ਲੋੜ ਸਿਮਰਨ ਨੂੰ ਟੈਕਸ ਬੈਨੀਫਿਟਸ ਤੋਂ ਵੀ ਵੱਧ ਸੀ ਅਤੇ ਜਿਸ ਕਾਰਨ ਉਸ ਦੇ ਚਿਹਰੇ ਤੇ ਡਰ ਅਤੇ ਗੁੱਸਾ ਇਕੱਠਾ ਹੋ ਗਿਆ ਸੀ?
ਸਿਮਰਨ ਨੇ ਕਾਗਜ਼ ਨੂੰ ਗੁੱਸੇ ਨਾਲ ਮਰੋੜਿਆ ਅਤੇ ਪਰਮ ਵੱਲ ਸੁੱਟਿਆ। "ਦੇਖ ਕੀ ਲਿਖਿਆ ਹੈ। ਉਹ ਕਹਿ ਰਹੇ ਨੇ ਕਿ ਉਹ ਸਾਡੇ ਲਈ ਕੁਝ ਛੱਡ ਗਏ ਨੇ।" ਸਿਮਰਨ ਨੂੰ ਯਾਦ ਆਇਆ ਕਿ ਉਸਨੇ ਦਰਸ਼ਨ ਸਿੰਘ ਦੇ ਬੈਂਕ ਖਾਤੇ ਦੇ ਕਾਗਜ਼ ਅਤੇ ਉਹਨਾਂ ਦੀ ਪੈਨਸ਼ਨ ਦੀ ਅਰਜ਼ੀ ਦੇ ਦਸਤਾਵੇਜ਼ ਅਲਮਾਰੀ ਵਿੱਚ ਰੱਖੇ ਸਨ। ਉਸਨੇ ਭੱਜ ਕੇ ਅਲਮਾਰੀ ਖੋਲ੍ਹੀ। ਦਸਤਾਵੇਜ਼ ਉੱਥੇ ਹੀ ਸਨ, ਪਰ ਉਸ ਪੇਪਰ ਹੇਠਾਂ ਇੱਕ ਛੋਟਾ ਜਿਹਾ ਲਿਫਾਫਾ ਪਿਆ ਸੀ। ਪਰਮ ਤੇ ਸਿਮਰਨ ਨੇ ਲਿਫਾਫਾ ਖੋਲ੍ਹਿਆ। ਅੰਦਰ ਕੁਝ ਨਹੀਂ ਸੀ, ਸਿਵਾਏ ਇੱਕ ਹੋਰ ਕਾਗਜ਼ ਦੇ, ਜਿਸ ਉੱਤੇ ਹਰਬੰਸ ਕੌਰ ਨੇ ਆਪਣੇ ਕੰਬਦੇ ਹੱਥਾਂ ਨਾਲ ਪੰਜਾਬੀ ਵਿੱਚ ਲਿਖਿਆ ਸੀ, "ਪੁੱਤ ਪਰਮ, ਅਸੀਂ ਤੈਨੂੰ ਬੱਚਾ ਸਾਂਭਣ ਲਈ ਨਹੀਂ, ਸਗੋਂ ਤੇਰੀ ਕਮਾਈ ਵਧਾਉਣ ਲਈ ਟੈਕਸ ਬੈਨੀਫਿਟ ਲੈਣ ਆਏ ਹਾਂ। ਇਹ ਸਾਨੂੰ ਪਤਾ ਲੱਗ ਗਿਆ ਹੈ। ਅੱਜ ਅਸੀਂ ਜਾ ਰਹੇ ਹਾਂ, ਪਰ ਅਸੀਂ ਤੁਹਾਡੇ ਲਈ ਸਭ ਤੋਂ ਵੱਡੀ ਚੀਜ਼ ਛੱਡ ਕੇ ਜਾ ਰਹੇ ਹਾਂ, ਸਾਡਾ ਆਸ਼ੀਰਵਾਦ ਅਤੇ ਤੁਹਾਡੇ ਘਰ ਦੀ ਸ਼ਾਂਤੀ। ਹੁਣ ਜਦੋਂ ਅਸੀਂ ਚਲੇ ਗਏ ਹਾਂ, ਤਾਂ ਤੁਸੀਂ ਬੇਫਿਕਰ ਹੋ ਕੇ ਆਪਣੀਆਂ ਸਕੀਮਾਂ ਦਾ ਫਾਇਦਾ ਲੈ ਸਕਦੇ ਹੋ। ਸਾਨੂੰ ਇਸ ਦੀ ਕੋਈ ਪਰਵਾਹ ਨਹੀਂ। ਪਰ ਯਾਦ ਰੱਖੀਂ, ਜਿਸ ਰਿਸ਼ਤੇ ਵਿੱਚ ਖਾਣਾ ਵੀ ਗਿਣ ਕੇ ਦਿੱਤਾ ਜਾਵੇ, ਉਹ ਰਿਸ਼ਤਾ ਛੇਤੀ ਟੁੱਟ ਜਾਂਦਾ ਹੈ। ਸਾਨੂੰ ਤਾਂ ਤੂੰ ਮਾਰ ਦਿੱਤਾ ਹੈ, ਪਰ ਆਪਣੀ ਆਉਣ ਵਾਲੀ ਔਲਾਦ ਨੂੰ ਇਹ ਦੱਸਣ ਲਈ ਜਿਉਂਦੇ ਰਹੀਂ ਕਿ ਉਹਨਾਂ ਦੇ ਦਾਦਾ ਦਾਦੀ ਨੇ ਭੁੱਖੇ ਰਹਿ ਕੇ ਵੀ ਤੁਹਾਡਾ ਭਲਾ ਚਾਹਿਆ।" ਇਹ ਪੜ੍ਹ ਕੇ ਪਰਮ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਸ਼ਰਮ ਤੇ ਡਰ ਆਇਆ। ਸਿਮਰਨ ਗੁੱਸੇ ਵਿੱਚ ਭੜਕ ਰਹੀ ਸੀ, ਪਰ ਪਰਮ ਚੁੱਪਚਾਪ ਖੜਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਨਾ ਸਿਰਫ ਮਾਪਿਆਂ ਨੂੰ, ਸਗੋਂ ਆਪਣੇ ਜ਼ਮੀਰ ਨੂੰ ਵੀ ਗਵਾ ਦਿੱਤਾ ਹੈ। ਇੱਧਰ ਦਰਸ਼ਨ ਸਿੰਘ ਅਤੇ ਹਰਬੰਸ ਕੌਰ ਦੀ ਫਲਾਈਟ ਟੇਕ ਆਫ ਹੋ ਚੁੱਕੀ ਸੀ। ਹਰਬੰਸ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਹੰਝੂ ਦੁੱਖ ਦੇ ਨਹੀਂ, ਸਗੋਂ ਆਜ਼ਾਦੀ ਦੇ ਸਨ।
ਦਰਸ਼ਨ ਸਿੰਘ ਨੇ ਏਅਰਪੋਰਟ ਤੋਂ ਹੀ ਫੋਨ ਕਰਕੇ ਉਸ ਬਲੌਗਰ ਨੂੰ ਆਪਣੀ ਸਾਰੀ ਕਹਾਣੀ ਸੁਣਾਈ। ਅਸੀਂ ਇਸ ਲਈ ਭੱਜੇ ਕਿਉਂਕਿ ਸਾਨੂੰ ਮਹਿਸੂਸ ਹੋਇਆ ਕਿ ਸਾਡੀ ਬਚੀ ਜ਼ਿੰਦਗੀ ਸਾਡੇ ਬੱਚਿਆਂ ਦੀਆਂ ਬੈਂਕਾਂ ਦੀਆਂ ਕਾਪੀਆਂ ਤੋਂ ਕਿਤੇ ਜ਼ਿਆਦਾ ਕੀਮਤੀ ਹੈ। ਸਾਡੇ ਬਜ਼ੁਰਗਾਂ ਲਈ ਮੇਰਾ ਸੁਨੇਹਾ ਇਹ ਹੈ ਕਿ ਜੇ ਤੁਸੀਂ ਮਜਬੂਰੀ ਨਾਲ ਵਿਦੇਸ਼ ਗਏ ਹੋ ਅਤੇ ਤੁਹਾਡੇ ਪਾਸਪੋਰਟ ਖੋਹ ਲਏ ਗਏ ਹਨ, ਤਾਂ ਹਿੰਮਤ ਕਰੋ, ਆਪਣੇ ਭਾਈਚਾਰੇ ਵਿੱਚ ਵਾਪਸ ਆਉਣ ਲਈ ਕਿਸੇ ਦੀ ਮਦਦ ਲਵੋ। ਇਹ ਤੁਹਾਡੇ ਗੋਲਡਨ ਡੇਜ਼ ਹਨ, ਇਹਨਾਂ ਨੂੰ ਗੁਲਾਮੀ ਵਿੱਚ ਨਾ ਕੱਟੋ। ਜਿਹੜੇ ਬੱਚੇ ਤੁਹਾਨੂੰ ਗਿਣ ਕੇ ਰੋਟੀ ਦਿੰਦੇ ਹਨ, ਉਹਨਾਂ ਲਈ ਆਪਣਾ ਪਿਆਰ ਜਾਂ ਆਪਣੀ ਪੂੰਜੀ ਕੁਰਬਾਨ ਨਾ ਕਰੋ। ਪੈਸਾ ਆ ਜਾਵੇਗਾ, ਪਰ ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲੇਗੀ। ਤੁਸੀਂ ਇਸ ਬਜ਼ੁਰਗ ਦੀ ਗੱਲ ਸੁਣ ਕੇ ਕੀ ਸੋਚਦੇ ਹੋ? ਜੇ ਤੁਹਾਡੇ ਮਾਪਿਆਂ ਨਾਲ ਕਦੇ ਅਜਿਹਾ ਹੋਇਆ ਹੈ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਕੀ ਸਾਡੇ ਬਜ਼ੁਰਗ ਵਿਦੇਸ਼ਾਂ ਵਿੱਚ ਇਸ ਤਰ੍ਹਾਂ ਦੀ ਗੁਲਾਮੀ ਝੱਲਣ ਲਈ ਮਜਬੂਰ ਹਨ?